ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਹੁਣ ਪਾਓ। ਦੀ ਨਦੀ ਦੇ ਵਿੱਚ ਰੇਤੇ ਦੀਆਂ ਢੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ, ਮੂਹਰੇ ਬਾਬਾ ਨਾਨਕ।
ਬਾਬਾ ਗੁਰੂ ਨਾਨਕ ਵਧੀਆ ਧੰਨਵਾਦ ਮਹਾਰਾਜ ਗੁਰੂ ਨਾਨਕ।
ਇਹ ਧਰਤੀ ਨਸੀਬਾਂ ਵਾਲੀ ਜਿਸ ਕਰ ਕਿਤਾਬ ਵੇ, ਧਰਤੀ ਨਸੀਬਾਂ ਵਾਲੀ ਜਿਸ ਕਰ ਕਿਤਾਬ ਵੇ,
ਧਰਤੀ ਨਸੀਬਾਂ ਵਾਲੀ ਜਿਸ ਕਰ ਕਿਤਾਬ ਵੇ,
ਧਰਤੀ ਨਸੀਬਾਂ ਵਾਲੀ ਜਿਸ ਕਰ ਕਿਤਾਬ ਵੇ,
ਧਰਤੀ ਨਸੀਬਾਂ ਵਾਲੀ ਜਿਸ ਕਰ ਕਿਤਾਬ ਵੇ, ਧਰਤੀ ਨਸੀਬਾਂ ਵਾਲੀ ਜਿਸ ਕਰ ਕਿਤਾਬ ਵੇ।
ਤੇਰੀਆਂ ਢੇਰੀਆਂ, ਇੱਧਰ ਹੋਏ ਮੜਾ ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ।
ਮੜੇ ਪਿੱਛੇ ਨੂੰ ਹੋ ਜਾਓ, ਸ਼ਾਬਾਸ਼।
ਜਿਸ ਘਰ ਜਨਮਿਆ ਪੁੱਤ ਵੇ ਬਾਬੂਲਾ, ਠੇਕੇ ਦਾ ਮੁੱਲ ਪੁੱਛ ਵੇ ਬਾਬੂਲਾ, ਠੇਕੇ ਦਾ ਮੁੱਲ ਪੁੱਛ ਵੇ ਬਾਬੂਲਾ,
ਠੇਕੇ ਦਾ ਮੁੱਲ ਪੁੱਛ ਵੇ ਬਾਬੂਲਾ।
ਕਰੂੰਗੀ ਰੋਟੀ ਛੁੱਟੀ ਲੈ ਕੇ ਆ ਜਾ ਵੀਰਨਾ, ਫੌਜ ਨੂੰ ਕਰੂੰਗੀ ਰੋਟੀ ਛੁੱਟੀ ਲੈ ਕੇ ਆ ਜਾ ਵੀਰਨਾ, ਤੇਰੀ ਫੌਜ ਨੂੰ ਕਰੂੰਗੀ ਰੋਟੀ ਸਿੱਧੂ ਤੂੰ ਆ ਜਾ ਵੀਰਨਾ।
ਇੱਕ ਵਾਰੀ ਹੋਰ, ਇੱਕ ਵਾਰੀ ਹੋਰ।
ਤੇਰੀ ਫੌਜ ਨੂੰ ਕਰੂੰਗੀ ਰੋਟੀ, ਸਿੱਧੂ ਵੀਰ ਆ ਜਾ ਵਾਪਸ। ਤੇਰੀ ਹੀਰ ਨੂੰ ਕਰੂੰਗੀ ਰੋਟੀ, ਸਿੱਧੂ ਵੀਰ ਆ ਜਾ ਵਾਪਸ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਬੜੀ ਪੀਂਘਾਂ ਪਾਈਆਂ ਨੀ, ਗਿੱਧੇ ਵਿੱਚ ਮਾਲ ਵੱਜ ਜੂ, ਆਪਾਂ ਨੱਚੀ ਰਹਿਣਾ ਪਰ ਦੁਨੀਆ।
ਹੈਂ?
ਬੇਰੀ ਤੇਰੇ ਵੀਰ ਲੱਗਣਗੇ, ਬੇਰੀ ਤੇਰੇ ਵੀਰ ਲੱਗਣਗੇ, ਫੇਰ ਲੱਗਣਗੇ ਲਾਲ ਵੀਰ ਰਸਤਾ ਪਿਆ, ਮੂੰਹ ਤੇ ਲਈ ਰੁਮਾਲ ਵੀਰ ਰਸਤਾ ਪਿਆ, ਮੂੰਹ ਤੇ ਲਈ ਰੁਮਾਲ ਵੀਰ ਰਸਤਾ ਪਿਆ।
ਜਦ ਘਰ ਜਨਮਿਆ ਪੁੱਤ ਵੇ ਬਾਬਲਾ, ਜਦ ਘਰ ਜਨਮਿਆ ਪੁੱਤ ਵੇ ਬਾਬਲਾ, ਕੋਠੇ ਚੜ੍ਹ ਕੇ ਬੁੱਕ ਵੇ ਬਾਬਲਾ, ਕੋਠੇ ਚੜ੍ਹ ਕੇ ਬੁੱਕ ਵੇ ਬਾਬਲਾ। ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸਾਂ ਨੇ ਖਾਧੀਆਂ ਕੁੱਟ ਚੂਰੀਆਂ। ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ। ਸੋ ਬਹੁਤ ਬਹੁਤ ਮੁਬਾਰਕਾਂ ਸਿੱਧੂ ਦੇ ਚਾਹਣ ਵਾਲਿਆਂ ਨੂੰ, ਜਿਨ੍ਹਾਂ ਦੀਆਂ ਲੱਖਾਂ ਕਰੋੜਾਂ ਦੁਆਵਾਂ ਨੇ ਅੱਜ ਇਹ ਅ, ਖੁਸ਼ੀ ਹੈ ਜਿਹੜੀ ਆਪਣੇ ਘਰ ਲੈ ਕੇ ਆਂਦੀ ਆ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ।
ਅੱਜ ਫਿਰ ਰੌਣਕਾਂ ਲਾਉਣੀਆਂ?
ਪੂਰੀਆਂ ਜੀ ਪੂਰੀਆਂ, ਪੂਰੀ ਆਤਿਸ਼ਬਾਜ਼ੀ ਚੱਲਣੀ ਆ, ਪੂਰੇ ਪਟਾਕੇ ਅਸੀਂ ਪਾਉਣੇ ਨੇ। ਅੱਜ ਸਾਰੀ ਰਾਤ ਸਾਡੀ ਜਸ਼ਨ 'ਚ ਜਾਣੀ ਆ।